ਮੈਂ ਦੱਸੂ ਆ ਵੀ ਡਾਕਟਰ ਸਾਹਿਬ, ਆ ਕੁੜੀ ਦੀ ਸਲਵਾਰ ਆ।
ਇੱਕ ਮਿੰਟ ਰੱਖਿਓ।
ਇੱਕ ਮਿੰਟ, ਉਹ ਵੀ ਆ ਕਮੀਜ਼ ਤੇ ਆ ਬੱਚੇ ਦਾ, ਆ ਨਿੱਕੇ ਬੱਚੇ ਦਾ ਕੰਬਲ ਜਿਹੜਾ ਇਹ ਜੇ ਲਵੇਟੀ ਦਾ ਆ ਵੇਖ।
ਦੂਆ ਨਗਰ।
ਇਹ ਆ ਵੇਖ, ਆ ਵੇਖ, ਆ ਵੇਖ, ਆ ਵੇਖ ਸਰ। ਤੇ ਆਹ ਕੰਬਲ ਵੇਖੋ, ਤੇ ਆਹ ਵੇਖੋ ਕੰਬਲ, ਤੇ ਆਹ ਵੇਖ, ਆਹ ਵੇਖ, ਆਹ ਵੇਖ। ਆਪਣਾ ਚੁੱਕੀ ਦਾ ਇਸ ਤੋਂ ਚੁੱਕ ਵੀ ਹਲਕਾ ਬਣਾ। ਆਹ ਵੇਖ, ਤੇ ਆਪਣਾ ਚੁੱਕ ਸਾਰਾ।
ਕਿੰਨੇ ਕਿੰਨੇ ਜਣੇ ਜ਼ਖਮੀ ਹੋਏ ਆ?
ਦੋ ਜਣੇ। ਦੋ ਜਣੇ, ਮਾਂ ਪੁੱਤ ਹੀ ਹੈ।
ਹਸਪਤਾਲ ਹੀ ਆ?
ਇੱਕ ਬੱਚਾ 7 ਮਹੀਨਿਆਂ ਦਾ ਲੜਕਾ।
ਬਸ ਸਲਫਿਊਰਿਕ ਐਸਿਡ ਨੇ ਕੀ ਐਸਿਡ ਸੀਗਾ, ਕੈਮੀਕਲ। ਕੈਮੀਕਲ।
ਇਹਨਾਂ ਜਗ੍ਹਾ ਤੇ ਨਾ ਜ਼ਿਆਦਾ ਪਿਆ ਦਾ।
ਸਟਰੋਂਗ ਕੈਮੀਕਲ ਹੈ, ਕਿਉਂਕਿ ਮਾੜਾ ਮੋਟਾ ਹੀ ਛੇਤੀ ਕਰਦਾ ਨਹੀਂ ਸਕਿਨ ਨੂੰ ਹਾਂ। ਕਾਫੀ ਸਟਰੋਂਗ। ਬਾਕੀ ਟ੍ਰੀਟਮੈਂਟ ਹੈ ਜੀ।
ਕੋਈ ਦੇਖਿਆ ਤੁਸੀਂ ਆਪਣਾ ਉਹਨੂੰ ਜਦੋਂ ਆਇਆ ਸੀ? ਕਿੰਨੇ ਕੁ ਵਜੇ ਦੀ ਗੱਲ ਹੈ?
ਨਹੀਂ, ਕਿਸੇ ਦੇ ਤੇਰੇ ਵੱਲ ਪਿਓ ਤੇ ਫਿਰ ਨਹੀਂ ਲੱਭੋ ਤੈਨੂੰ। ਕਿਸੇ ਤੇਰੇ ਉੱਪਰ ਸੁੱਟੀ।
ਹਾਂ, ਇੱਕ ਵਾਰ ਉਹ ਬੱਚੇ ਨੂੰ ਦੁੱਧ ਪਿਆਉਂਦੇ ਸੀ, ਇਦਾਂ ਫਿਰ ਉਹਦਾ ਅੱਗ ਲੱਗ ਗਿਆ ਨਾ, ਉਹਦਾ ਹੀ ਕੰਬਲ ਕੱਪੜੇ ਲਾ ਤੇ ਮੁੜ ਕੇ ਨਾ ਇਦਾਂ ਹੋ ਗਿਆ, ਮੈਂ ਆਖ ਕੇ ਘਿਓ ਸੁੱਟ ਕੇ ਕਰ ਲਿਆ।
ਆਹ ਪੂਰਾ ਪਰਿਵਾਰ।
ਹਾਂ ਸਰ, 12 ਵਜੇ ਦਾ ਟਾਈਮ ਸੀ। ਉਧਰ ਲੋਕਲ ਬੈਠੇ ਆ ਤੇ ਮੁੜ ਕੇ ਰਾਤੀ ਆਏ ਤੇ ਬਾਹਰੋਂ ਨਾ ਕਿਸੇ ਨੇ ਜੱਗ ਭਰ ਕੇ ਤੇ ਤੇਜ਼ਾਬ ਸੁੱਟਤਾ।
ਕੋਈ ਮਤਲਬ ਕੋਈ ਆਪਣਾ ਦੇਖਿਆ ਤੁਸੀਂ?
ਸਿਰ ਭੱਜਦਾ ਵੇਖਿਆ ਕੁੜੀ ਨੂੰ।
ਕਿੱਦਾਂ ਦਾ ਸੀਗਾ?
ਮਤਲਬ ਹੈਗਾ, ਮਤਲਬ ਏਦਾਂ ਏਦਾਂ। ਤੇ ਕਹਿੰਦਾ ਵੀ ਭੱਜਦਾ ਵੇਖਿਆ ਤੇ ਬਾਅਦ ਚ ਰੌਲਾ ਪਾਇਆ, ਉਹ ਮਗਰ ਨੂੰ ਭੱਜੇ। ਆਉਂਦਿਆਂ ਨੂੰ ਕੁੜੀ ਦੇ ਦੋ ਲੀੜੇ ਕੱਪੜੇ ਉਹਨਾਂ ਨੇ ਸਾਰੇ ਅੰਦਰ ਨਾ ਪੂਰਾ ਬਾਹਰ ਦੇ ਛੱਟਾ ਰੇਡੀ ਅੰਦਰ ਦਾ। ਤੇ ਸਾਰੇ ਅੰਦਰ, ਬਾਕੀ ਉੱਥੇ ਵੇਖਣ ਦੀ ਸ਼ਾਇਦ।
ਉਹ ਜੱਗ ਪਿਓ, ਉਹ ਦੋ ਜੱਗ ਆ, ਦੋ ਜੱਗ।
ਨੌ ਸਾਡੀ।
ਬਾਕੀ ਕੰਬਲ ਸਭ ਲਏ ਜੀ ਸਾਰੇ ਆਣ, ਕੰਬਲ ਸਾਰੇ ਗਲ ਗਏ।
ਤੇ ਪਹਿਲਾਂ ਕੁੜੀ ਦੇ ਪੈ ਗਿਆ,
ਸਾਰੇ ਸੜ ਗਏ।
ਪਹਿਲਾਂ ਕੁੜੀ ਦੇ ਪੈ ਗਿਆ ਤੇ ਉਹਨੂੰ ਰੌਲਾ ਪਾਇਆ ਤੇ ਬਾਕੀ ਦੇ ਉਦੋਂ ਰੌਲਾ ਪੈ ਗਿਆ ਤੇ ਉਹ ਸਿੱਧਾ ਸੁੱਟ ਕੇ ਸਾਰੇ ਉੱਤੇ ਤੇ ਗਿਆ ਭੱਜ।
ਛੋਟੇ ਦੋਵਾਂ ਬੇਟੇ ਦੇ ਤੇ ਬੱਚੇ ਦੇ ਤੇ?
ਹਾਂ,
ਮੇਰਾ ਨਾਮ ਰਾਜਬਲੀ ਜੀ।
ਹਾਂਜੀ, ਇਹ ਰਾਤੀ ਕੀ ਘਟਨਾ ਵਾਪਰੀ ਜੀ?
ਘਟਨਾ ਇਹ ਵਾਪਰੀ ਕਿ ਰਾਤ 11:45 ਵਜੇ ਸਾਡਾ ਜਿਹੜਾ ਭਤੀਜਾ, ਇਹਨਾਂ ਦਾ ਪਰਿਵਾਰ ਸੁੱਤਾ ਸੀ ਅੰਦਰ, ਤੇ 11:45 ਵਜੇ, ਤਕਰੀਬਨ 12 ਵਜੇ ਦਾ ਟਾਈਮ ਥੋੜਾ ਘੱਟ ਸੀ ਟਾਈਮ, 5-10 ਮਿੰਟ, ਤੇ ਕੋਈ ਵਿਅਕਤੀ ਆ ਕੇ ਤੇ ਇਹਨਾਂ ਨੇ ਇਸ ਜੱਗ ਦੇ ਨਾਲ, ਦੋ ਜੱਗ ਸੀ ਇਹਨਾਂ ਕੋਲ, ਤੇ ਤੇਜ਼ਾਬ ਸੁੱਟ ਕੇ ਜਦੋਂ ਕੁੜੀ ਦੇ ਲੱਤਾਂ ਤੇ ਇਦਾਂ, ਇੱਕ ਬੱਚਾ ਛੋਟਾ, ਕੀ ਨਾ ਬੱਚਾ ਉਹਦਾ? ਫਰਿਆਦ, ਬੱਚਾ 7 ਮਹੀਨਿਆਂ ਦਾ, ਉਹ ਵੀ ਸੜ ਗਿਆ ਇੱਥੋਂ, ਪੈਰ ਪੂਰ ਸੜ ਗਏ ਸਾਰੇ, ਤੇ ਜਿਹੜੀ ਕੁੜੀ ਉਹਦਾ ਬਹੁਤ ਮੰਦਾ ਹਾਲ ਹੈ।
ਤੇ ਇਹ ਕਿੰਨੇ ਜੀ ਇਹ ਪਰਿਵਾਰ ਦੇ ਮੈਂਬਰ ਉਦੋਂ?
ਇਹ 7-8 ਮੈਂਬਰ ਘਰ ਦੇ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਬਹੁਤ ਹੋਇਆ ਜੀ, ਨੁਕਸਾਨ ਕੁੜੀ ਦਾ ਤਾਂ ਬਹੁਤ ਮੰਦਾ ਹਾਲ ਹੈ, ਹਸਪੀਟਲ ਹੈ ਘੁਮਾਣ।
ਕਿੰਨੇ ਜਣੇ ਜ਼ਖਮੀ ਹੋਏ?
ਦੋ, ਮਾਂ ਤੇ ਉਹਦਾ ਬੱਚਾ ਛੋਟਾ।
ਨਾਂ ਕੀ ਉਹਨਾਂ ਦੇ?
ਕੁੜੀ ਦਾ ਨਾਂ ਗੱਗੂ ਹੈ।
ਕੁੜੀ ਦੇ ਨਾਂ ਗੱਗੂ ਹੈ ਤੇ ਮੁੰਡੇ ਦੇ ਨਾਂ ਫਰਿਆਦ।
ਅੱਛਾ ਜੀ।
ਇਹ ਜਿਹੜਾ ਕੋਲਾ, ਇਹ ਕਿਹਦਾ ਘਰ ਹੈ?
ਇਹ ਬਸ਼ੀਰ ਦਾ, ਜਿਹੜਾ ਮੇਰਾ ਭਰਾ ਉਹਦਾ ਨਾਂ ਬਸ਼ੀਰ ਹੈ।
ਠੀਕ ਹੈ, ਤੇ ਜਿਹੜਾ ਪਰਿਵਾਰ ਜਿਹਦੀ ਮਿਸਿਜ, ਉਹਦਾ ਨਾਂ ਕੀ ਹੈ ਜਿਹਦੀ ਉਹ?
ਮੁੰਡੇ ਦੇ ਨਾਂ ਚਾਂਦੀ, ਉਹਦੇ ਘਰ ਵਾਲੀ।
ਘਰ ਵਾਲੀ।
ਹਾਂਜੀ, ਪਿੰਡ ਚੌਲ ਚੱਕ।
ਇਹ ਕਾਰਵਾਈ ਕਰਾਈ ਕੋਈ?
ਤੇ ਪੁਲਿਸ
ਨਹੀਂ, ਰਾਤ ਫੋਨ ਲਾਏ ਪੁਲਿਸ ਨੂੰ, ਘੁਮਾਣ ਉੱਥੇ ਹਸਪੀਟਲ ਗਏ, ਇੱਥੇ ਨਹੀਂ ਅਜੇ ਮੌਕਾ ਵੇਖਣ ਨਹੀਂ ਆਏ।
ਇੱਥੇ ਕੋਈ ਪਹੁੰਚਿਆ ਜੀ?
ਉਦੋਂ ਹੀ ਲਾਤਾ ਸੀ ਕੁਲਵੰਤ ਵੀਰ ਨੇ।
ਨਹੀਂ, ਰਾਤ 12:30 ਵਜੇ ਅਸੀਂ ਥਾਣੇ ਗਏ, ਉਹਨਾਂ ਨੇ ਦਰਖਾਸਤ ਮਾੜੀ ਮੋਟੀ ਲਿਖੀ, ਅਜੇ ਤੱਕ ਆਏ ਨਹੀਂ।
ਹਸਪੀਟਲ ਤੋਂ ਹੋ ਕੇ ਗਏ ਕਿਤੇ ਮਾਰ ਕੇ?
ਹਾਂਜੀ, ਹਸਪੀਟਲ ਆਏ।
ਕੀ ਕਹਿੰਦੇ ਡਾਕਟਰ?
ਡਾਕਟਰਾਂ ਦਾ ਇਲਾਜ ਚੱਲਣ ਡਿਆ, ਕਹਿੰਦੇ ਕੋਈ ਗੱਲ ਨਹੀਂ, ਇਲਾਜ ਕਰਦੇ, ਹੌਸਲਾ ਹੀ ਦਿੱਤਾ ਉਹਨਾਂ ਨੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਜੀ?
ਅਸੀਂ ਮੰਗ ਇਹ ਚਾਹੁੰਦੇ ਹਾਂ ਜਿਹੜੇ ਬੰਦੇ ਇਹਨਾਂ ਨੂੰ ਲੱਭਿਆ ਜਾਏ, ਕੈਮਰੇ ਚੈੱਕ ਕਰਾਏ ਜਾਣ, ਜਿਹੜੇ ਇੱਥੇ ਲਾਗੇ ਘੁਮਾਣਾ ਵਿੱਚ ਤੇਜ਼ਾਬ ਵਾਲੀਆਂ ਦੁਕਾਨਾਂ, ਉੱਥੇ ਪੁੱਛਿਆ ਜਾਵੇ ਵੀ ਕਿਸੇ ਨੇ ਤੇਜ਼ਾਬ ਖਰੀਦਿਆ ਕਿਸੇ ਨੇ, ਕਿਉਂਕਿ ਡੇਅਰੀਆਂ ਵਾਲੇ ਤੇ ਤਕਰੀਬਨ ਤੇਜ਼ਾਬ ਖਰੀਦਦੇ, ਜਿਹੜਾ ਆਮ ਬੰਦਾ ਜਿਹੜਾ ਖਰੀਦਣ ਵਾਲਾ ਉਹਨੇ ਤੇ ਕਿਸੇ ਵਜ੍ਹਾ ਤੋਂ ਖਰੀਦਿਆ ਹੋਊਗਾ। ਕੈਮਰੇ ਚੈੱਕ ਕਰਾਏ ਜਾਣ ਵੀ ਕਿਹੜੇ ਕਿੱਧਰੋਂ ਆਏ, ਕਿੱਧਰ ਗਏ। ਬਾਕੀ ਇਹ ਅਸੀਂ ਇੰਨਾ ਹੀ ਵੇਖਿਆ, ਸਾਨੂੰ ਇਹ ਨਹੀਂ ਪਤਾ ਕੌਣ ਸੀ ਕੌਣ ਨਹੀਂ। ਹਾਂ, ਪੰਜ ਛੇ ਬੰਦੇ ਨੱਠਦੇ ਜ਼ਰੂਰ ਵੇਖੇ।
ਬਾਹਰ ਜਦੋਂ ਭਤੀਜੇ ਨੇ ਵੇਖੇ
ਹਨੇਰੇ ਵੇ ਪਤਾ ਨਹੀਂ ਲੱਗਾ, ਕਿਉਂ ਇੱਥੇ ਲਾਈਟ ਵੀ ਹੈ ਨਹੀਂ, ਲਾਈਟ ਦਾ ਪ੍ਰਬੰਧ ਵੀ ਹੈ ਨਹੀਂਗਾ, ਹਨੇਰਾ ਸੀ ਬਹੁਤ।
ਧੁੰਦ ਵੀ ਬੜੀ ਸੀ।
ਕਿੰਨੇ ਬੰਦੇ ਤੁਹਾਨੂੰ ਨਜ਼ਰ ਆਏ?
ਚਾਰ ਪੰਜ ਬੰਦੇ ਹੀ, ਚਾਰ ਪੰਜ ਬੰਦੇ ਹੀ ਤਕਰੀਬਨ।
ਪੰਜ ਸੱਤ ਬੰਦੇ
ਬਾਕੀ ਕੀ ਪਤਾ ਬਾਹਰ ਕਿੰਨੇ ਸੀ ਕਿੰਨੇ ਨਹੀਂ।
ਬਾਹਰ ਜਦੋਂ ਵੇਖੇ ਸੀ ਭੱਜੇ।
ਠੀਕ।
ਆਹ ਦੇਖੋ, ਆਹ ਮੁੰਡੇ ਦਾ ਕੀ ਬਣਿਆ ਦੇਖੋ,
ਉਹ ਵੀ ਦੱਸੂ।
ਅਜੇ ਮੂੰਹ ਢੱਕੇ ਨਹੀਂ, ਕੰਮ ਖਰਾਬ ਹੋ ਜਾਣਾ ਜੀ।
ਪਿੱਛੇ ਨਹੀਂ ਕੰਮ, ਹਾਂ, ਪਿੱਛੇ ਨਹੀਂ ਕੰਮ
ਦੇਖੋ, ਇਹ ਕੱਪੜਿਆਂ ਦੇ ਹਾਲਾਤ ਤੁਸੀਂ ਵੇਖੀ ਕਿ ਸਾਰੇ ਕੱਪੜੇ ਕੁੱਪੜੇ ਸੜ ਗਏ, ਤੇ ਰੱਬ ਦੀ ਕਿਰਪਾ ਹੋਈ ਕਿ ਜਿਹੜੇ ਸਰਦੀ ਦਾ ਮੌਸਮ ਸੀ, ਬੱਚਿਆਂ ਨੇ ਮੂੰਹ ਢੱਕੇ ਸੀ, ਨਹੀਂ ਤਾਂ ਸਾਰਾ ਕੰਮ ਖਰਾਬ ਹੋ ਜਾਣਾ, ਬੱਚੇ ਉਸੇ ਵੇਲੇ ਖਤਮ ਹੋ ਜਾਣੇ, ਜਿਹੜੀ ਹਾਲਾਤ ਉਹਨਾਂ ਨੇ ਕੀਤੀ।